ਠੀਕ ਆ, ਰੱਖ ਲੂੰਗੀ। ਆ ਜਾਓ ਤੁਸੀਂ। ਬੜਾ ਦੇਤਾ ਨਾ ਮੈਨੂੰ ਪੰਜ ਹਜ਼ਾਰ ਰੁਪਈਆ, ਜਿਹਦੀ ਮੈਂ ਸ਼ਾਪਿੰਗ ਕਰਨ ਜਾਣਾ ਵਾ। ਇਹ ਸ਼ਾਮੀ ਤਿਆਰ ਹੋ ਜੀ, ਆ ਤੇਰਾ ਨਾ ਜਨਮ ਦਿਨ ਆ ਤੇ ਤੈਨੂੰ ਮੈਂ ਹਜ਼ਾਰ ਰੁਪਈਆ ਦੇਤਾ ਵਾ, ਆਪਣੀ ਪਸੰਦ ਦਾ ਨਾ ਸੂਟ ਲੈ ਆਵੀਂ ਤੇ ਜਾਂ ਕੋਈ ਹੋਰ ਚੀਜ਼ ਲੈ ਆਈ। ਦੇਤਾ ਮੈਨੂੰ ਪੰਜ ਹਜ਼ਾਰ ਰੁਪਈਆ, ਜਿਹਦਾ ਬੜਾ ਸੋਹਣਾ ਸੂਟ ਆ ਜਾਣਾ ਵਾ। ਅੱਜ ਕੱਲ ਤੇ ਹਜ਼ਾਰ ਰੁਪਈਏ ਦੀ ਚੁੰਨੀ ਆਉਂਦੀ ਵਧੀਆ। ਹੰਤਰਾ ਮੇਰੇ ਜਨਮ ਦਿਨ ਤੇ ਮੇਰੇ ਪੇਕੇ ਇੰਨਾ ਕਰਦੇ ਸੀ, ਸਵੇਰੇ ਸਵੇਰੇ ਮੈਨੂੰ ਇੰਨੇ ਇੰਨੇ ਵੱਡੇ ਗਿਫਟ ਮਿਲ ਜਾਂਦੇ ਸੀ। ਕਿੰਨਾ ਕੁਝ ਕਰਦੀ ਸੀ ਮੇਰੀ ਮਾਂ, ਮੇਰਾ ਪਿਓ, ਮੇਰੇ ਭਰਾ ਨੇ ਵੀ ਮੈਨੂੰ ਗਿਫਟ ਦੇਣਾ ਹੈ, ਤੇ ਇੱਥੇ ਦੇ ਗਿਆ ਘਰ ਵਾਲਾ ਹਜ਼ਾਰ ਰੁਪਈਆ। ਹੈ ਕੀ ਕਰਾਂ ਇਹਦਾ ਮੈਂ? ਗੁੱਸਾ ਚੜਨ ਦਿਆ ਮੈਨੂੰ। ਆ ਪਿਆ ਕਿੱਦਾਂ ਦੇ ਘਰ ਚ ਆ ਗਈ ਆ ਮੈਂ। ਮੈਂ ਵੀ ਕੋਈ ਕੰਮ ਕਰਨਾ ਅੱਜ ਸਾਰਾ ਦਿਨ ਏਦਾਂ ਹੀ ਬੈਠੀ ਰਹਿਣਾ ਮੈਂ। ਨਾ ਕੋਈ ਚੱਜ ਦਾ ਗਿਫਟ ਦਿੱਤਾ, ਨਾ ਗੱਲ ਨਾ ਬਾਤ, ਨਾ ਮੈਨੂੰ ਇੰਨੀ ਗੱਲ ਕਹੀ ਕਿ ਤੈਨੂੰ ਘੁਮਾਉਣ ਖੜੂੰਗਾ ਅੱਜ ਮੈਂ।
ਸ਼ਮੀ, ਮੇਰਾ ਪੁੱਤ ਬੈਠਾ ਵਾ।
ਹਾਂਜੀ ਮੰਮੀ ਜੀ।
ਹਾਂ ਪੁੱਤ, ਕੀ ਕਰਦੀ ਆਈ ਆ ਤੂੰ? ਚੌਂਕੇ ਚੋਂ ਆਈ ਆ? ਬੜੀ ਗੁੱਸੇ ਜੇ ਤੇ ਆ ਹੈ, ਗਰਮੀ ਗਰਮੀ ਲੱਗੀ ਆ?
ਨਹੀਂ ਨਹੀਂ ਮੰਮੀ ਜੀ।
ਹਾਂ।
ਗਰਮੀ ਤਾਂ ਰੋਜ਼ ਲੱਗਦੀ ਆ।
ਅੱਛਾ।
ਗਰਮੀ ਕਿਹੜਾ ਮੈਨੂੰ ਅੱਜ ਹੀ ਲੱਗੀ ਆ। ਮੇਰੀ ਗੱਲ ਸੁਣੋ।
ਹਾਂ।
ਉਹ ਨਾ ਮੰਮੀ, ਸ਼ਾਮੀ ਨਾ ਮੈਂ ਇਹਨਾਂ ਨਾਲ ਬਾਜ਼ਾਰ ਜਾਣਾ ਵਾ, ਮੈਨੂੰ ਹਜ਼ਾਰ ਰੁਪਈਆ ਦੇ ਕੇ ਗਏ ਆ। ਅੱਜ ਮੇਰਾ ਜਨਮ ਦਿਨ ਆ ਨਾ, ਤੇ ਕਹਿੰਦੇ ਹਜ਼ਾਰ ਰੁਪਏ ਦਾ ਨਾ ਤੂੰ ਸੂਟ ਲੈ ਆਵੀਂ ਮੇਰੇ ਨਾਲ ਜਾ ਕੇ।
ਅੱਛਾ। ਤੇ ਚੰਗੀ ਗੱਲ ਹੀ ਆ ਕਿਹਾ ਤੇ ਤੇ ਲੈ ਵੀ ਬੜਾ ਸੋਹਣਾ ਤੇ ਆ ਜਾਂਦਾ ਵਾ, ਪਿਓਰ ਚੁੰਨੀ ਵਾਲਾ ਹਜ਼ਾਰ ਰੁਪਏ ਦਾ ਸੂਟ ਬੜਾ ਵਧੀਆ ਪੁੱਤ ਆਉਂਦਾ ਵਾ। ਹਾਂ, ਜਾ ਕੇ ਵੇਖੀ ਬਾਜ਼ਾਰ ਕਿੰਨੇ ਸੂਟ ਲੱਗੇ ਆ, ਰੰਗ ਬਰੰਗੇ ਡਿਜ਼ਾਈਨ ਜਿਹੋ ਜਿਹਾ ਮਰਜ਼ੀ ਲਈ। ਉਹ ਪਰਾਂ ਚੱਲ ਜੀ ਨਾ ਤੂੰ ਕਟੜਾ ਜੈਮਲ ਸਿੰਘ ਵੱਲ, ਬੜੇ ਸੋਹਣੇ ਸੂਟ ਹਜ਼ਾਰ ਹਜ਼ਾਰ ਦੇ ਮਿਲਦੇ ਆ।
ਮੰਮੀ ਜੀ, ਕਟੜਾ ਜੈਮਲ ਸਿੰਘ ਦਾ ਰੇਟ ਸੁਣਿਆ ਕਦੀ? ਹਜ਼ਾਰ ਹਜ਼ਾਰ ਰੁਪਈਏ ਦੀ ਉੱਥੇ ਚੁੰਨੀ ਆਉਂਦੀ ਆ। ਤੁਸੀਂ ਸੂਟ ਭਾਲਦੇ ਜੇ ਹਜ਼ਾਰ ਰੁਪਈਏ 'ਚ, ਉਹ ਵੀ ਕਟੜਾ ਜੈਮਲ ਸਿੰਘ। ਪਤਾ ਕਿੰਨਾ ਹਾਈ ਫਾਈ ਬਾਜ਼ਾਰ ਆ? ਆ ਮੈਂ ਆਪਣੀ ਮੰਮੀ ਨਾਲ ਜਾਂਦੀ ਹੁੰਦੀ ਸੀ ਸ਼ਾਪਿੰਗ ਕਰਨ, ਤੇ ਉੱਥੇ ਸੂਟ ਹੈਗੇ ਪੰਜ ਪੰਜ ਹਜ਼ਾਰ ਦੇ, ਅੱਠ ਅੱਠ ਹਜ਼ਾਰ ਦੇ ਵਧੀਆ ਸੂਟ। ਤੇ ਜੇ ਅਸੀਂ ਫੰਕਸ਼ਨ ਵਾਲਾ ਸੂਟ ਖਰੀਦਦੇ ਸੀ ਨਾ, ਕਿ ਫੰਕਸ਼ਨ ਤੇ ਜਾਣਾ ਹੁੰਦਾ ਸੀ, ਤੇ ਬਾਰਾਂ ਤੇਰਾਂ ਹਜ਼ਾਰ ਦਾ ਸੂਟ ਲੈਣੀਆਂ ਸੀ ਅਸੀਂ ਮਾਵਾਂ ਧੀਆਂ।
ਨਹੀਂ ਪੁੱਤ, ਤੈਨੂੰ ਭੁਲੇਖਾ ਹੋਣਾ, ਅਸੀਂ ਤਾਂ ਕਿੰਨੀ ਵੀਹ ਵਾਰ ਲਿਆਏ ਆ ਹਜ਼ਾਰ ਰੁਪਈਏ ਦਾ, ਅੱਠ ਸੱਤ ਸੌ ਹਜ਼ਾਰ, ਬੜੀ ਸੋਹਣੀ ਨਾਲ ਚੁੰਨੀ, ਪਿਓਰ ਦੀ ਚੁੰਨੀ ਨਾਲ, ਬਹੁਤ ਹੀ ਸੋਹਣੇ ਪੁੱਤ, ਤੈਨੂੰ ਭੁਲੇਖਾ ਲੱਗਾ ਹੋਣਾ ਵਾ। ਤੂੰ ਹਜ਼ਾਰ ਦੀ ਗੱਲ ਕਰਨ ਡਈ, ਮੈਂ ਤੇ ਇੱਕ ਹਜ਼ਾਰ ਚ ਆਖਣ ਡਈ, ਤੂੰ ਦੋ ਦੋ ਤਿੰਨ ਤਿੰਨ ਹਜ਼ਾਰ ਨੂੰ ਤੁਰ ਪਈ। ਨਾਲੇ ਉਹ ਪੁੱਤ।
ਮੰਮੀ ਜੀ, ਸੂਟ ਤੇ ਉਹਨਾਂ ਨੇ ਢਾਈ ਢਾਈ ਸੌ ਦੇ ਵੀ ਉੱਥੇ ਰੱਖੇ ਹੁੰਦੇ ਆ, ਪਰ ਕਿਸੇ ਨਾ ਕੰਮ ਦੇ ਆ, ਲਾਗੀ ਵੀ ਨਹੀਂ ਪਾਉਂਦੇ ਅੱਜ ਕੱਲ੍ਹ ਇਹੋ ਜਿਹੇ ਸੂਟ।
ਪੁੱਤ ਹੈ ਤੇ ਕੱਪੜਾ ਹੀ ਆ, ਭਾਵੇਂ ਢਾਈ ਦਾ, ਭਾਵੇਂ ਪੰਜ ਦਾ, ਭਾਵੇਂ ਢਾਈ ਸੌ ਦਾ ਵਾ, ਜਾਣਾ ਤੇ ਉਹ ਰੂੜੀ ਤੇ ਹੀ ਆ।
ਹੈ ਤਾਂ ਕੱਪੜਾ ਹੀ ਆ। ਪੁੱਤ, ਤੂੰ ਗੁੱਸਾ ਨਾ ਕਰ, ਮੈਨੂੰ ਤੇਰੇ ਜਨਮ ਦਿਨ ਦਾ ਚੇਤਾ ਸੀ। ਆ ਵੇਖ ਪੁੱਤ, ਮੈਂ ਆਪਣੀ ਧੀ ਆ ਤੇ ਕਿੱਡਾ ਸੋਹਣਾ ਸੂਟ ਲਿਆਈ ਆ। ਵੇਖ ਸਹੀ ਸੂਟ ਵੇਖ, ਤੇਰਾ ਕਿਤੇ ਰੂਹ ਖੁਸ਼ ਹੋ ਜਾਣਾ ਸੂਟ ਵੇਖ ਕੇ।
ਕੀ ਲੈ ਕੇ ਆਏ ਮੰਮੀ ਜੀ?
ਵੇਖ ਤੇ ਸਹੀ, ਵੇਖ ਕਿੱਡਾ ਸੋਹਣਾ, ਨਾਲੇ ਵੇਖੀ ਤੇਰੇ ਤੇ ਰੰਗ ਵੀ ਕਿੰਨਾ ਜਚਣਾ। ਤੇਰੇ ਭਾਵੇਂ ਮੇਰੀ ਮੰਮੀ ਨੂੰ ਚੇਤਾ ਨਹੀਂ, ਮੈਂ ਤਾਂ ਪੁੱਤ ਤੇਰਾ ਸਾਰਾ ਧਿਆਨ ਰੱਖਦੀ ਆ ਵੀ ਕਿਸੇ ਵੇਲੇ ਤੈਨੂੰ ਕਿਹੜੀ ਚੀਜ਼ ਦੀ ਲੋੜ ਆ। ਮੈਨੂੰ ਜਨਮ ਦਿਨ ਦਾ ਚੇਤਾ, ਮੈਂ ਤਾਂ ਤਰੀਕ ਲਿਖੀ ਸੀ ਤੇਰੀ।
ਮੰਮੀ ਜੀ, ਇਹ ਸੂਟ ਕਿੰਨੇ ਦਾ ਲੈ ਕੇ ਆਏ ਜੇ?
ਪੁੱਤ, ਸੂਟ ਨੂੰ ਤੇ ਕੀ ਆਖਣਾ ਕਿੰਨੇ ਦਾ, ਭਾਵੇਂ ਮਾੜਾ ਹੋਵੇ ਭਾਵੇਂ ਚੰਗਾ ਹੋਵੇ, ਹੈ ਤੇ ਪੁੱਤ ਮੇਰਾ ਪਿਆਰ ਹੀ ਆ ਨਾ। ਭਾਵੇਂ ਉਹ ਢਾਈ ਸੌ ਵਾਲਾ ਭਾਵੇਂ ਕਿੰਨੇ ਵਾਲਾ ਤੂੰ ਕਹਿ ਤਾ, ਕੋਈ ਗੱਲ ਨਹੀਂ। ਵੇਖ ਕਿੱਡਾ ਸੋਹਣਾ ਵਾ।
ਮੰਮੀ ਜੀ,
ਪੁੱਤ, ਪਿਆਰ ਦੇ ਵਿੱਚ ਪੈਸੇ ਨਹੀਂ ਵੇਖੀਦੇ।
ਕੱਪੜਾ ਤੇ ਪੰਜ ਸੌ ਵਾਲਾ ਹੀ ਲੱਗਣ ਡਿਆ ਮੈਨੂੰ ਇਹ ਵੀ।
ਚੱਲ ਕੋਈ ਗੱਲ ਨਹੀਂ ਪੁੱਤ, ਮੈਂ ਆਪਣੀ ਵੱਲੋਂ ਤੇ ਬਹੁਤ ਸੋਹਣਾ ਲਿਆਈ ਆ। ਲੈ, ਤੈਨੂੰ ਤਾਂ ਗੁੱਸਾ ਹੀ ਬੜਾ ਕੀਤਾ ਤੂੰ ਤੇ।
ਨਹੀਂ ਨਹੀਂ ਮੰਮੀ ਜੀ, ਬਹੁਤ ਸੋਹਣਾ ਵਾ।
ਵੇਖ ਮੈਂ ਲਿਆਈ, ਮੇਰਾ ਮੁੰਡਾ ਤੈਨੂੰ ਪੈਸੇ ਦੇ ਕੇ ਗਿਆ, ਤੂੰ ਉੱਥੇ ਜਾਵੀਂ ਕਰੜਾ ਜੈਮਲ ਸੋਹਣਾ ਸੂਟ ਬਣਾ ਕੇ ਲਿਆਈ।
ਹਾਂ
ਚੰਗਾ ਮੇਰੀ ਧੀ, ਹਾਂ, ਖੁਸ਼ ਖੁਸ਼ ਰਿਹਾ ਕਰ। ਹਾਂ।
ਠੀਕ ਹੈ ਮੰਮੀ, ਮੈਂ ਚਾਹ ਧਰੀ ਸੀ, ਮਾੜਾ ਜਿਹਾ ਦੁੱਧ ਪਾਇਓ, ਆਈ ਮੈਂ।
ਠੀਕ ਹੈ।
ਸੂਟ ਅੰਤਰਾ ਪੰਜ ਸੌ ਰੁਪਈਆ ਤੋਂ ਵੱਧ ਸੂਟ ਨਹੀਂ ਹੈਗਾ। ਉਹ ਤੇ ਉਹ ਮੈਨੂੰ ਹਜ਼ਾਰ ਰੁਪਈਆ ਦੇ ਕੇ ਤੇ ਚਲ ਗਏ ਆ, ਆਖੇ ਸੂਟ ਲੈ ਲਈ। ਆਏ ਇੰਨੇ ਇੰਨੇ ਦੇ ਸੂਟ ਹੁੰਦੇ ਆ। ਅੱਜ ਤੱਕ ਮੈਂ ਤੇ ਪੰਦਰਾਂ ਸੌ ਦੋ ਹਜ਼ਾਰ ਤੋਂ ਥੱਲੇ ਸੂਟ ਨਹੀਂ ਪਾਇਆ। ਹਮੇਸ਼ਾ ਮੇਰੀ ਮਾਂ ਮੈਨੂੰ ਜਨਮ ਦਿਨ ਤੇ ਵੀ ਐਡਾ ਵਧੀਆ ਸੂਟ ਲੈ ਕੇ ਦਿੰਦੀ, ਜੋ ਮੈਂ ਕਹਾਂ ਉਹੀ ਗਿਫਟ ਲੈ ਕੇ ਦਿੰਦੀ। ਪਤਾ ਨਹੀਂ ਭੁੱਖੇ ਨੰਗਿਆਂ ਦੇ ਘਰ ਵਿਆਹ ਤਾਂ ਮੇਰੀ ਮਾਂ ਨੇ ਮੇਰੇ ਹੈ। ਅੰਤਰਾ ਭਾਸ਼ਣ ਦੇਗੀ ਦੋ ਘੰਟੇ, ਤੇਰਾ ਪਿੱਛ ਮੈਨੂੰ ਜਨਮ ਦਿਨ ਚੇਤੇ ਸੀ, ਖੋਣ ਖੋ ਕੇ ਗਈ।
ਅੱਧੀ ਚਾਹ ਘੁੱਟ ਬਣਾ, ਚੱਲ ਬਣਾਉਣੀ ਆ। ਚਾਹ ਤੇ ਮੈਂ ਬਣਾ ਦਿੰਦੀ ਆ, ਪਰ ਵੇਖ ਆਪਣੀ ਵੱਲੋਂ ਮੈਂ ਕਿੱਡਾ ਸੋਹਣਾ ਗਿਫਟ ਦਿੱਤਾ, ਅਗਲੀ ਦੇ ਨੱਕ ਤੇ ਨਹੀਂ ਚੜਿਆ। ਆਂਦੀ ਹੈ ਪੰਜ ਸੌ ਵਾਲਾ ਸੂਟ, ਅਗਲੇ ਦਾ ਭਾਵੇਂ ਸਾਰਾ ਜ਼ੋਰ ਲੱਗ ਜੇ। ਚਲੋ ਅਗਲਾ ਬੰਦਾ ਫੜੇ ਵਾਗਰੂ ਆਖੇ ਵੀ ਚੱਲ ਜੋ ਦਿੱਤਾ ਸੋਨੇ ਦੀਆਂ ਹੀ ਤਾਰਾਂ ਵਾ, ਪਰ ਕਿੱਥੇ ਅਗਲੀ ਤੇ ਨੱਕ ਮੂੰਹ ਹੀ ਬੜਾ ਵੱਟਦੀ ਆ। ਅਗਲੀ ਨੇ ਆਖਣਾ ਆਏ ਆ ਤੇ ਜਿਉਂ ਆ। ਚਲੋ ਮਰਜ਼ੀ ਅਗਲੇ ਦੀ, ਆਪਾਂ ਤੇ ਦੇ ਦਿੱਤਾ। ਹੈ ਇਹ ਕੌਣ ਆ? Vimal ਆ? ਹੈ ਇਹ ਕਿਸ ਤਰ੍ਹਾਂ ਨਾ ਦੱਸਿਆ ਨਾ ਪੁੱਛਿਆ? ਹੈ ਮੈਂ ਇਹ ਆਖਣ ਡਈ ਆ ਕਿ Vimal ਦੁਪਹਿਰੇ ਕਿਸ ਤਰ੍ਹਾਂ ਹੈ, ਨਾ ਦੱਸਿਆ ਨਾ ਪੁੱਛਿਆ।
ਸਤਿ ਸ਼੍ਰੀ ਅਕਾਲ ਮੰਮੀ।
ਪੁੱਤ, ਤੂੰ ਅਚਾਨਚੱਕ ਕਿਸ ਤਰ੍ਹਾਂ?
ਲੈ ਮੰਮੀ, ਅੱਜ ਭਾਬੀ ਦਾ ਜਨਮ ਦਿਨ ਹੈ ਨਾ, ਤੇ ਮੈਂ ਸੋਚਿਆ ਵਿਸ਼ ਹੀ ਕਰ ਆਵਾਂ।
ਅੱਛਾ, ਤੈਨੂੰ ਚੇਤਾ ਹੀ?
ਲੈ ਮੰਮੀ, ਮੈਂ ਕਿਤੇ ਭੁੱਲ ਸਕਦੀ ਆ ਭਾਬੀ ਦਾ ਜਨਮ ਦਿਨ?
ਵੇਖ ਲਾ, ਐਡੀ ਸਿਆਣੀ ਮੇਰੀ ਧੀ, ਕੋਈ ਦਿਨ ਵਿਹਾਰ ਨਹੀਂ ਭੁੱਲਦੀ।
ਚੰਗਾ ਕੀਤਾ ਪੁੱਤ ਤੂੰ ਆ ਗਈ ਆ ਤੇ।
ਭਾਬੀ ਕਿੱਥੇ ਆ ਮੰਮੀ?
ਆਵੇ ਪੁੱਤ, ਅੰਦਰ ਬੈਠੀ ਭਾਬੀ। ਚੱਲ ਚੰਗਾ ਤੈਨੂੰ ਚੇਤਾ ਆਈ ਤੇ ਤੇ ਪਤਾ ਕੀ ਫੜਿਆ ਤੂੰ?
ਮੰਮੀ, ਗਿਫਟ ਹੀ ਭਾਬੀ ਵਾਸਤੇ ਛੋਟਾ ਜਿਹਾ। ਮੈਂ ਹੁਣ ਖਾਲੀ ਹੱਥ ਥੋੜੀ ਆ ਜਾਣਾ ਸੀ।
ਚੱਲ ਪੁੱਤ, ਗਿਫਟ ਛੋਟਾ ਵੱਡਾ ਨਹੀਂ ਹੁੰਦਾ, ਜਿਹੜਾ ਪਿਆਰ ਨਾਲ ਆਵੇ ਨਾ ਉਹ ਗਿਫਟ ਹੀ ਹੁੰਦਾ। ਚੱਲ ਆ ਜਾ ਤੂੰ, ਆਪਾਂ ਮਾਵਾਂ ਧੀਆਂ ਇੱਥੇ ਬਹਿ ਕੇ ਗੱਲਾਂ ਕਰੀਏ।
ਮੰਮੀ, ਭਾਬੀ ਨੂੰ ਤਾਂ ਬੁਲਾਓ।
ਕੋਈ ਨਹੀਂ ਬੁਲਾਉਣੀ, ਤੂੰ ਬਹਿ ਤੇ ਸਹੀ, ਬੁਲਾਉਣੀ ਆ। ਸ਼ੰਮੀ ਪੁੱਤ, ਸ਼ੰਮੀ,
ਹਾਂਜੀ ਮੰਮੀ ਜੀ।
ਆ ਤੇਰੀ ਭੈਣ ਆਈ ਪੁੱਤ।
ਆਈ।
ਮੰਮੀ, ਭਾਬੀ ਆਈ ਨਹੀਂ ਅਜੇ ਤੱਕ।
ਪੁੱਤ ਪਾਣੀ ਬਣਾਉਣ ਡਈ ਹੋਣੀ ਆ, ਜੂਸ ਸ਼ਾਇਦ ਤੇਰੇ ਵਾਸਤੇ ਬਣਾਉਂਦੀ ਹੋਵੇ, ਦੋ ਮਿੰਟ ਤੇ ਲੱਗ ਹੀ ਜਾਂਦੇ। ਲੈ ਆ ਗਈ।
ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ ਭਾਬੀ ਜੀ, ਹੋਰ ਜਨਮ ਦਿਨ ਦੀ ਵਧਾਈ ਹੋਏ ਬਹੁਤ ਬਹੁਤ ਤੁਹਾਨੂੰ।
ਤੁਹਾਨੂੰ ਵਧਾਈ ਹੈ ਦੀਦੀ, ਆਲੂ ਸ਼ਰਬਤ ਪੀ ਲਓ।
ਬਹਿ ਜਾਓ ਭਾਬੀ।
ਹੋਰ ਸੁਣਾਓ, ਠੀਕ ਠਾਕ ਸਭ ਘਰੇ?
ਹਾਂ, ਸਭ ਵਧੀਆ, ਤੁਸੀਂ ਸੁਣਾਓ?
ਤੇ ਭਾਜੀ ਨੂੰ ਲੈ ਆਉਣਾ ਸੀ ਨਾਲ।
ਭਾਜੀ ਫਿਰ ਤੇਰੇ ਕੰਮ ਤੇ ਸੀਗੇ।
ਅੱਛਾ ਅੱਛਾ।
ਹਾਂ, ਮੈਂ ਵੀ ਨਾ ਬੱਚਿਆਂ ਦੀ ਪੇਰੈਂਟਸ ਮੀਟਿੰਗ ਸੀ ਅੱਜ ਤੇ ਮੈਂ ਜਾਣਾ ਸੀ ਉੱਥੇ, ਤੇ ਮੈਂ ਫਿਰ ਮੈਨੂੰ ਯਾਦ ਆਇਆ ਕਿ ਅੱਜ ਤੇ ਭਾਬੀ ਦਾ ਜਨਮ ਦਿਨ ਆ, ਤੇ ਮੈਂ ਕਿਉਂ ਨਾ ਪਹਿਲੇ ਭਾਬੀ ਨੂੰ ਹੀ ਮਿਲ ਆਵਾਂ।
ਅੱਛਾ।
ਆ ਲਓ ਭਾਬੀ, ਮੇਰੇ ਵੱਲੋਂ ਛੋਟਾ ਜਿਹਾ ਗਿਫਟ ਤੁਹਾਡੇ ਲਈ।
ਅੱਛਾ, ਠੀਕ ਹੈ। ਕੀ ਲੈ ਕੇ ਆਏ ਦੀਦੀ ਤੁਸੀਂ?
ਇਹ ਕੋਈ ਖੇਚਲ ਕਰਨੀ ਸੀ ਤੂੰ, ਆਪਾਂ ਕਿਤੇ ਕੁਛ ਵੰਡਿਆ ਵਾ?
ਮੰਮੀ ਮੰਮੀ ਆਪਣਿਆਂ ਦੀ ਖੇਚਲ ਥੋੜੀ ਹੁੰਦੀ ਆ, ਪਿਆਰ ਹੁੰਦਾ ਵਾ।
ਠੀਕ ਹੈ ਪੁੱਤ, ਠੀਕ। ਸ਼ਾਬਾਸ਼।
ਵਧੀਆ ਦੀਦੀ। ਤੇ ਦੀਦੀ ਤੁਸੀਂ ਇੰਨੀ ਕਾਹਤੋਂ ਖੇਚਲ ਕੀਤੀ? ਜਦੋਂ ਕਿਤੇ ਤੁਸੀਂ ਆਉਂਦੇ ਤੇ ਉਦੋਂ ਮੈਨੂੰ ਤੁਸੀਂ ਆ ਦੇ ਦਿੰਦੇ, ਆ ਚੇਚਾ ਆ ਦੇਣ ਆਏ ਜੇ, ਮੈਨੂੰ ਦੱਸੋ ਤੁਸੀਂ।
ਲੈ ਭਾਬੀ, ਜਨਮ ਦਿਨ ਤੇ ਅੱਜ ਹੀ ਤੇ ਅੱਜ ਹੀ ਦੇਣਾ ਬਣਦਾ ਸੀ ਨਾ, ਬਾਅਦ ਚੋਂ ਮੈਂ ਕਿੱਥੇ ਲੈ ਕੇ ਆਉਂਦੀ।
ਹਾਂਜੀ ਇਹ ਤੇ ਹੈ, ਚਲੋ ਕੋਈ ਗੱਲ ਨਹੀਂ, ਅੱਗੋਂ ਪਿੱਛੇ ਦੇ ਛੱਡਣਾ ਸੀ। ਚੇਚਾ ਭੱਜੇ ਆਏ ਜਿਸ ਗੱਲ ਵਾਸਤੇ। ਚਲੋ ਕੋਈ ਗੱਲ ਨਹੀਂ, ਤੁਸੀਂ ਪੀਓ ਪਾਣੀ। ਹੋਰ
ਵੇਖ ਪੁੱਤ, ਉਹਨੇ ਕਿੰਨਾ ਚਾਅ ਕੀਤਾ ਤੇ ਭੱਜੀ ਆਈ, ਆਂਦੀ ਮੈਂ ਮੀਟਿੰਗ ਤੇ ਨਹੀਂ ਗਈ ਤੇ ਮੈਨੂੰ ਤੇਰਾ ਜਨਮ ਦਿਨ ਚੇਤੇ।
ਹਾਂਜੀ।
ਮੈਂ ਤਾਂ ਆਪ ਹੈਰਾਨ ਰਹਿ ਗਈ ਵੀ ਇਹਨੂੰ ਕਿਉਂ ਤੁਰੀ ਆਉਂਦੀ ਐ ਇਸ ਵੇਲੇ। ਤੇ ਵੇਖ ਪੁੱਤ, ਕਿੰਨਾ ਚਾਅ ਕੀਤਾ ਉਹਨੇ ਤੇਰਾ।
ਹਾਂਜੀ ਮੰਮੀ ਜੀ, ਕੋਈ ਗੱਲ ਨਹੀਂ, ਬਹੁਤ ਸੋਹਣਾ, ਕੋਈ ਗੱਲ ਨਹੀਂ।
ਹਾਂ, ਗਿਫਟ ਲਿਆਈ, ਕਿੱਡਾ ਸੋਹਣਾ ਵੇ। ਹੈਂ ਹਾਂ।
ਭਾਬੀ, ਤੁਹਾਨੂੰ ਪਸੰਦ ਨਹੀਂ ਆਇਆ?
ਨਹੀਂ ਨਹੀਂ ਦੀਦੀ, ਤੁਹਾਨੂੰ ਕਿਹਨੇ ਕਿਹਾ ਪਸੰਦ ਨਹੀਂ ਆਇਆ? ਬੜਾ ਵਧੀਆ ਵਾ, ਕੋਈ ਗੱਲ ਹੀ ਨਹੀਂ।
ਤੁਹਾਡੇ ਭਾਜੀ ਗਏ ਸੀ ਪਤ- ਕਿਤੇ ਨਾ ਚੰਡੀਗੜ੍ਹ, ਉੱਥੋਂ ਮੇਰੇ ਵਾਸਤੇ ਲਿਆਏ ਸੀ ਤੇ ਮੈਂ ਕਿਹਾ ਬਹੁਤ ਵਧੀਆ ਵਾ ਤੇ ਭਾਬੀ ਨੂੰ ਕਿਉਂ ਨਾ ਇਹ ਗਿਫਟ ਦਿੱਤਾ ਜਾਵੇ।
ਲੈ ਦੀਦੀ, ਫਿਰ ਤੁਸੀਂ ਰੱਖ ਲੈਣਾ ਸੀ, ਮੈਨੂੰ ਕਾਹਤੋਂ ਦੇਣ ਡੇ ਜੇ ਫਿਰ ਤੁਸੀਂ?
ਓਹੋ ਭਾਬੀ, ਮੇਰੇ ਵਾਸਤੇ ਦੋ ਹੀ ਨਾ, ਤੇ ਮੈਂ ਸੋਚਿਆ ਇੱਕ ਭਾਬੀ ਵਾਸਤੇ ਲੈ ਜਾਨੀ ਆ।
ਅੱਛਾ।
ਮੈਨੂੰ ਚੰਗਾ ਲੱਗਾ ਨਾ, ਬਾਹਰੋਂ ਇਦਾਂ ਦਾ ਨਹੀਂ ਨਾ ਮਿਲਣਾ ਸੀਗਾ।
ਹਾਂਜੀ, ਇਦਾਂ ਦੇ ਘੱਟ ਹੀ ਮਿਲਦੇ ਆ।
ਹੋਰ ਭਾਬੀ, ਵੀਰੇ ਦਾ ਕੀ ਹਾਲ ਆ?
ਬਸ ਵਧੀਆ ਵਧੀਆ ਵੀਰ।
ਫਿਰ ਕਿੱਥੇ ਚੱਲੇ ਅੱਜ?
ਅੱਜ ਵੇਖੋ ਕਿੱਥੇ ਲੈ ਕੇ ਜਾਂਦੇ ਨੇ। ਮੈਨੂੰ ਇੰਨਾ ਕਹਿਣ ਡੇ ਸੀ ਵੀ ਰੋਟੀ ਪਾਣੀ ਤੈਨੂੰ ਖਵਾ ਲਿਆਉਂਗਾ ਬਾਹਰ, ਹੋਰ ਉਹਨਾਂ ਨੇ ਕਿੱਥੇ ਲੈ ਕੇ ਜਾਣਾ ਮੈਨੂੰ, ਹੋਰ ਤੇ ਕਦੀ ਕਿਤੇ ਲੈ ਕੇ ਹੀ ਨਹੀਂ ਗਏ ਹੈਗੇ।
ਲੈ ਭਾਬੀ, ਹੋਰ ਕੀ ਚਾਹੀਦਾ ਵਾ, ਦੋਵੇਂ ਜਣੇ ਜਾਓ, ਰੋਟੀ ਪਾਣੀ ਖਾਓ, ਇੰਜੋਇਮੈਂਟ ਕਰੋ।
ਹਾਂਜੀ ਕੋਈ ਗੱਲ ਨਹੀਂ, ਚੱਲ ਜਾਂਗੇ। ਚਲੋ ਠੀਕ ਆ, ਤੁਸੀਂ ਪੀਓ ਸ਼ਰਬਤ, ਮੈਂ ਆਈ।
ਮੰਮੀ।
ਲੱਗਦਾ ਮੈਨੂੰ ਪਸੰਦ ਨਹੀਂ ਆਇਆ। ਅੱਗੇ ਮੈਂ ਵੀ ਸੂਟ ਦਿੱਤਾ ਤੇ ਨੱਕ ਮੂੰਹ ਚੜਾਉਂਦੀ ਸੀ। ਤੇ ਹੁਣ ਤੂੰ ਲਿਆਂਦਾ ਤੇ ਵੇਖ ਕਿੱਥੋਂ ਤੂੰ ਤੁਰ ਕੇ ਕਿਰਾਇਆ ਲਾ ਕੇ ਪੁੱਤ ਕਿੱਥੋਂ ਆਈ ਬੱਚੇ ਛੱਡ ਕੇ, ਤੇ ਪਸੰਦ ਜਾਂਦਾ ਇਹਨੂੰ ਫੇਰ ਨਹੀਂ ਆਇਆ। ਉਧਰੋਂ ਆਂਦੀ ਹਜ਼ਾਰ ਰੁਪਈਆ ਤੇਰੇ ਮੁੰਡੇ ਨੇ ਦਿੱਤਾ, ਹਜ਼ਾਰ ਦਾ ਭਲਾ ਸੂਟ ਨਹੀਂ ਹੈਗਾ? ਵੇਖ ਕਿੱਡੇ ਕਿੱਡੇ ਸੋਹਣੇ ਵੇ ਆ ਆਪਾਂ ਲਏ ਆ। ਤੇ ਇਹਨੂੰ ਮੈਂ ਆਖਿਆ ਉੱਥੇ ਜਾਵੀਂ ਕਟੜਾ ਜੈਮਲ ਸਿੰਘ, ਬੜੇ ਸੋਹਣੇ ਸੂਟ ਮਿਲਦੇ। ਅਗਲੀ ਆਂਦੀ ਮੈਂ ਤਾਂ ਤਿੰਨ ਤਿੰਨ ਚਾਰ ਚਾਰ ਹਜ਼ਾਰ ਤੋਂ ਬਿਨਾਂ ਸੂਟ ਨਹੀਂ ਪਾਉਂਦੀ, ਮੇਰੀ ਮਾਂ ਤੇ ਆਹ ਲੈ ਕੇ ਦਿੰਦੀ, ਆਹ ਲੈ ਕੇ ਦਿੰਦੀ।
ਚਲ ਕੋਈ ਗੱਲ ਨਹੀਂ ਮੰਮੀ।
ਗਿਫਟ ਵੇਖ ਲਿਆ ਅੰਤਰਾ ਕਿਤੇ ਆ ਪਰਸ ਹੈ ਆ ਲਿਆਉਣ ਵਾਲਾ ਆ, ਕਿਤੇ ਮੁਫਤ ਮਿਲਿਆ ਹੋਣਾ ਕਿਸੇ ਚੀਜ਼ ਨਾਲ। ਸ਼ਰਮ ਨਹੀਂ ਆਉਂਦੀ ਇਹਨੂੰ। ਆਖੇ ਭਾਬੀ ਤੈਨੂੰ ਚੇਚਾ ਨਾ ਮੈਂ ਗਿਫਟ ਦੇਣ ਆਈ ਆ। ਮੈਂ ਤੇ ਬੱਚਿਆਂ ਦੀ ਪੇਰੈਂਟਸ ਮੀਟਿੰਗ ਵੀ ਮਿਸ ਕਰਤੀ, ਮੈਂ ਤੇ ਉੱਥੇ ਵੀ ਨਹੀਂ ਗਈ। ਆ ਕੀ ਥੁੜਿਆ ਸੀ ਇਹਨੂੰ ਲਿਆਉਣ ਖੁਣ ਆ, ਜਦੋਂ ਫੇਰ ਕਿਤੇ ਆਉਂਦੀ ਨਾ ਤੇ ਉਦੋਂ ਦੇ ਦਿੰਦੀ ਮੈਨੂੰ। ਸ਼ਰਮ ਹੀ ਆਈ ਲਾਈ ਇਹਨਾਂ ਨੇ ਕਿਤੇ। ਇਹੋ ਜਿਹੇ ਗਿਫਟ ਕੋਈ ਦਿੰਦਾ ਜਨਮ ਦਿਨ ਤੇ? ਭਰਾ ਨੇ ਖੋਹਣ ਖੋਤੀ ਹੈ, ਫਿਰ ਮਾਂ ਨੇ ਖੋਤੀ ਤੇ ਹੁਣ ਇਹਨੇ ਖੋਤੀ। ਸ਼ਰਮ ਨਹੀਂ ਆਉਂਦੀ ਇਹਨਾਂ ਨੂੰ, ਗਿਫਟ ਦਿੰਦੀਆਂ ਫਿਰਦੀਆਂ।
ਪਿਆਰ ਨਾਲ ਉਹਨੂੰ ਸਮਝਾਇਆ ਕਰੋ, ਉਹਨੂੰ ਨਾ ਕੁਝ ਟਾਈਮ ਲੱਗਣਾ ਵਾ ਆਪਣੇ ਘਰ ਲਈ ਢਲਣ ਵਾਸਤੇ। ਤੁਹਾਨੂੰ ਪਤਾ ਪਿੱਛੋਂ ਤਗੜੇ ਘਰੋਂ ਆ, ਤੇ ਤਾਂ ਤੁਸੀਂ ਤੇ ਭਲੇ ਆਪਣੇ ਵੱਲੋਂ ਮਹਿੰਗਾ ਹੀ ਗਿਫਟ ਦਿੱਤਾ ਹੋਣਾ ਵਾ ਕਿ ਮੈਂ ਸੂਟ ਦੇਵਾਂ ਮੇਰੀ ਨੂੰਹ ਨੂੰ, ਤੇ ਮੈਂ ਵੀ ਆਪਣੇ ਵੱਲੋਂ ਵਧੀਆ ਹੀ ਗਿਫਟ ਲਿਆਈ ਆ, ਪਰ ਉਹਦੇ ਵਾਸਤੇ ਆਹ ਗਿਫਟ ਕੁਛ ਵੀ ਨਹੀਂ ਗੇ।
ਚੱਲ ਕੋਈ ਨਹੀਂ ਪੁੱਤ, ਮੈਂ ਗੁੱਸਾ ਕੀ ਕਰਨਾ, ਆਪਾਂ ਜਿੰਨੇ ਜੋਗੇ ਦਿੰਨੇ ਹੀ ਆ। ਅਗਲੀ ਦੇ ਨਹੀਂ ਨੱਕ ਤੇ ਚੜਦਾ ਤੇ ਹੁਣ ਆਪਾਂ ਕੀ ਕਰ ਸਕਦੇ? ਵੇ ਤੂੰ ਵੀ ਕਿੱਥੋਂ ਤੁਰ ਕੇ ਆਈ ਧੁੱਪ 'ਚ ਹੈ, ਮੁੰਡਾ ਵੀ ਸਵੇਰੇ ਹਜ਼ਾਰ ਰੁਪਈਆ ਦੇ ਕੇ ਆਇਆ, ਮੈਂ ਵੀ ਕਿੱਡਾ ਸੋਹਣਾ ਸੂਟ ਲਿਆਂਦਾ। ਅਗਲੀ ਐਂ ਕਰਦੀ ਮੂੰਹ ਮਰੋੜਦੀ, ਅਗਲੀ ਮਰਜ਼ੀ ਅਗਲੇ ਦੀ।
ਚਲੋ ਕੋਈ ਗੱਲ ਨਹੀਂ ਮੰਮੀ, ਤੁਸੀਂ ਨਾ ਹੁਣ ਗੁੱਸਾ ਨਹੀਂ ਕਰਨਾ ਚੰਗਾ।
ਹੁਣ ਆਪਾਂ ਤੇ ਪੁੱਤ ਇਹਦੇ ਪੇਕਿਆਂ ਦੀ ਰੀਸ ਨਹੀਂ ਨਾ ਆਪਾਂ ਕਰ ਸਕਦੇ। ਉਹ ਪੁੱਤ ਤਗੜੇ ਹੋਏ, ਆਪਾਂ ਵੀ ਆਪਣੇ ਹਿਸਾਬ ਨਾਲ ਆਪਾਂ ਚੱਲਣਾ। ਜਿੰਨੇ ਕੁ ਆਪਣੇ ਆਂਦੇ ਹੁੰਦੇ ਚਾਦਰ ਉਹਨਾਂ ਕੁ ਪੈਰ ਪਸਾਰੋ, ਐਵੇਂ ਬਾਹਰ ਮੁੜ ਕੇ ਲਮਕਦੇ ਫਿਰਨਗੇ, ਹੈ ਕਿ ਨਹੀਂ?
ਚਲੋ ਕੋਈ ਨਹੀਂ ਮੰਮੀ, ਤੁਹਾਨੂੰ ਮੈਂ ਕਹਿਣ ਤੇ ਡਈ ਆ, ਉਹਨੂੰ ਹੁਣ ਹਜੇ ਟਾਈਮ ਲੱਗੂਗਾ ਆਪਣੇ ਘਰ ਦੀ ਢਲਣ ਵਾਸਤੇ। ਪਿਛਲੀਆਂ ਆਦਤਾਂ ਹੌਲੀ ਹੌਲੀ ਹਟਣਗੀਆਂ ਨਾ, ਤੁਸੀਂ ਪਿਆਰ ਕਰੋਗੇ ਆਪੇ ਹੋਰ ਦੋ ਚਾਰ ਦਿਨ, ਦਸ ਦਿਨ, ਮਹੀਨਾ ਆਪੇ ਠੀਕ ਹੋ ਜਾਊਗੀ।
ਚੱਲ ਠੀਕ ਹੈ ਪੁੱਤ।
ਮੰਮੀ ਮੈਂ ਨਾ ਹੁਣ ਜਾਵਾਂ, ਬੱਚੇ ਮੇਰੇ ਨਾਲ ਉਡੀਕਦੇ ਹੋਣੇ ਆ।
ਚੱਲ ਕੋਈ ਨਹੀਂ ਪੁੱਤ, ਰੋਟੀ ਪਾਣੀ ਖਾ ਲੈਂਦੀ।
ਅੱਜ ਜ਼ਰੂਰੀ ਜਾਣਾ ਕਿਉਂਕਿ ਐਗਜ਼ਾਮ ਆ ਨਾ। ਨਹੀਂ ਨਹੀਂ ਮੰਮੀ, ਮੈਂ ਬਸ ਸਰਬਤ ਪੀ ਲਿਆ ਵਾ।
ਵੇ ਤੂੰ ਤੁਰੀ ਭੱਜੀ ਆਈ ਆ ਤੇ ਭੱਜੀ ਜਾਏਂਗੀ। ਹੈਂ।
ਕੋਈ ਗੱਲ ਨਹੀਂ ਮੰਮੀ, ਮੈਂ ਤੇ ਭਾਬੀ ਕਰਕੇ ਆਈ ਸੀ ਕਿ ਨਹੀਂ ਜਨਮ ਦਿਨ ਹੈ ਭਾਬੀ ਦਾ, ਮੈਂ ਵਿਸ਼ ਕਰ ਆਵਾਂ ਇੱਕ ਵਾਰੀ।
ਚੱਲ ਚੰਗਾ ਪੁੱਤ, ਚੱਲ।
ਚਲੋ ਮੰਮੀ ਠੀਕ ਆ, ਫਿਰ ਮੈਂ ਚੱਲਦੀ ਹਾਂ।
ਠੀਕ, ਚਲੋ ਚਲੋ।
ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਮਾਸੀ ਜੀ, ਹੋਰ ਕੀ ਹਾਲ ਨੇ?
ਬਸ ਠੀਕ ਆ। ਅੱਜ ਤਾਂ ਧੀ ਰਾਣੀ ਵੀ ਇੱਥੇ ਮਿਲ ਗਈ ਆ। ਨਾਲੇ ਵਧਾਈ ਹੋਵੇ ਭਾਬੀ ਦੇ ਜਨਮ ਦਿਨ ਦੀ ਬਹੁਤ ਬਹੁਤ।
ਮੈਂ ਵੀ ਮਾਸੀ ਜੀ ਤਾਂ ਹੀ ਆਈ ਸੀਗੀ ਕਿ
ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ੍ਰੀ ਅਕਾਲ ਜੀ।
ਭਾਬੀ ਦਾ ਜਨਮ ਦਿਨ ਆ, ਵਿਸ਼ ਕਰ ਆਵਾਂ।
ਹਾਂਜੀ, ਬਸ ਠੀਕ ਹੈ।
ਹਾਂਜੀ, ਹੋਰ ਸੁਣਾਓ ਭੈਣ ਜੀ?
ਵਧਾਈ ਹੋਵੇ ਤੁਹਾਨੂੰ ਨੂੰਹ ਰਾਣੀ ਦੇ ਜਨਮ ਦਿਨ ਦੀ।
ਮੰਮੀ ਜੀ, ਸਤਿ ਸ਼੍ਰੀ ਅਕਾਲ ਮੰਮੀ ਜੀ।
ਤੁਹਾਨੂੰ ਹੋਵੇ ਭੈਣ ਜੀ ਜਿਆਦੀ ਜਿਆਦੀ।
ਸਤਿ ਸ਼੍ਰੀ ਅਕਾਲ, happy birthday.
Thank you mummy ਜੀ। ਹੋਰ ਸੁਣਾਓ, ਠੀਕ ਠਾਕ?
God bless you ਬੇਟਾ। ਬਸ ਠੀਕ ਹੈ। ਹਾਂ, ਤੂੰ ਸੁਣਾ, ਤੂੰ ਠੀਕ ਹੈ?
ਮੰਮੀ ਤੁਸੀਂ ਦੱਸਿਆ ਵੀ ਨਹੀਂ ਕਿ ਤੁਸੀਂ ਆਉਣਾ ਵਾ।
ਇਹ ਤਾਂ ਸਰਪ੍ਰਾਈਜ਼ ਸੀ।
ਹੈਨਾ? ਮੈਂ ਕਿਹਾ ਸੀ ਮੈਂ ਚੁੱਪ ਕਰਕੇ ਚਲੀ ਜਾਣਾ, ਇਹਨੂੰ ਮੈਂ ਦੱਸਣਾ ਨਹੀਂ।
ਹੋਰ ਸੁਣਾਓ, ਪਰਿਵਾਰ ਬਾਕੀ ਠੀਕ ਠਾਕ ਹੈ?
ਹੂੰ।
ਭਾਬੀ ਹੁਣੀ, ਵੀਰ ਜੀ ਹੁਣੀ?
ਸਭ ਠੀਕ, ਸਭ ਠੀਕ ਆ ਸਾਰੇ ਜਣੇ।
ਤੇ ਤੁਸੀਂ ਨਾਲ ਲੈ ਆਉਣਾ ਸੀ ਉਹਨਾਂ ਨੂੰ।
ਜੇ ਕਿਸੇ ਦਾ ਟਾਈਮ ਨਹੀਂ ਲੱਗਾ ਤੇ ਮੈਂ ਤੇ ਆ ਗਈ ਆ ਨਾ।
ਬਹੁਤ ਵਧੀਆ ਕੀਤਾ ਮੰਮੀ ਜੀ ਤੁਸੀਂ ਜੋ ਆ ਗਏ ਹੋ। ਮੈਂ ਤੇ ਸਵੇਰ ਦੀ ਦੇਖਣ ਦੀ ਸੀ ਕਿ ਮੰਮੀ ਦਾ ਅੱਜ ਫੋਨ ਹੀ ਨਹੀਂ ਆਇਆ। ਮੈਨੂੰ ਕੀ ਪਤਾ ਸਿੱਧਾ ਹੀ ਸਰਪ੍ਰਾਈਜ਼ ਦੇ ਦੇਣਾ ਵਾ।
ਬਸ ਮਾਵਾਂ ਨੂੰ ਕਦੀ ਧੀਆਂ ਦੇ ਜਨਮ ਦਿਨ ਭੁੱਲਦੇ ਆ? ਕਿਸੇ ਬੱਚੇ ਦੇ ਵੀ ਨਹੀਂ ਭੁੱਲਦੇ। ਹੋਰ ਸੁਣਾ ਤੂੰ, ਕੀ ਹਾਲ ਚਾਲ ਹੈ?
ਬਹੁਤ ਵਧੀਆ ਮੰਮੀ।
ਹੋਰ ਭੈਣ ਜੀ, ਸਾਰਾ ਪਰਿਵਾਰ ਠੀਕ ਠਾਕ ਹੈ?
ਬੜਾ ਵਧੀਆ ਭੈਣ ਜੀ, ਮਹਾਰਾਜ ਦੀ ਕਿਰਪਾ ਵਾ ਵੀ ਮੇਰਾ ਬਾਗ ਪਰਿਵਾਰ ਬੜਾ ਵਧੀਆ ਵਾ। ਚੱਲ ਚੰਗਾ ਕੀਤਾ ਤੁਸੀਂ ਵੀ ਆ ਗਏ, ਰੌਣਕ ਲੱਗ ਗਈ। ਵੇਖੋ ਇਹ ਵੀ Vimal ਵੀ ਆ ਗਈ, ਤੁਸੀਂ ਵੀ ਆ ਗਏ, ਰੌਣਕ ਲੱਗ ਗਈ।
ਮੰਮੀ, ਮਾਸੀ ਜੀ, ਚਲੋ ਹੁਣ ਤੁਸੀਂ ਬਹਿਓ, ਗੱਲਾਂ ਬਾਤਾਂ ਕਰੋ, ਮੈਂ ਨਾ ਜਾਣਾ ਜਰਾ। ਅੱਜ ਨਾ ਬੱਚਿਆਂ ਦੀ ਪੇਰੈਂਟਸ ਮੀਟਿੰਗ, ਮੈਂ ਤੇ ਭਾਬੀ ਕਰਕੇ ਆਈ ਕਿ ਜਨਮ ਦਿਨ ਆ, ਵਿਸ਼ ਕਰ ਆਵਾਂ।
ਲੈ ਬੇਟਾ, ਮੈਂ ਆਈ ਆ ਤੇ ਤੁਸੀਂ ਚੱਲੇ ਜੇ, ਬੈਠੋ ਤੇ ਸਹੀ ਥੋੜੀ ਦੇਰ।
ਨਹੀਂ ਮਾਸੀ ਜੀ, ਕੋਈ ਨਹੀਂ, ਫਿਰ ਮਿਲਾਂਗੀ ਮੈਂ ਤੁਹਾਨੂੰ ਜ਼ਰੂਰ।
ਚਲੋ ਠੀਕ ਹੈ ਬੇਟਾ।
ਚਲੋ ਕੋਈ ਗੱਲ ਨਹੀਂ ਦੀਦੀ, ਤੁਸੀਂ ਫੇਰ ਆ ਜਿਓ।
ਹਾਂ ਭਾਬੀ, ਕੋਈ ਗੱਲ ਨਹੀਂ, ਤੁਸੀਂ ਬੈਠੋ, ਮੰਮਾ ਨਾਲ ਗੱਲ ਕਰੋ।
ਠੀਕ ਹੈ ਬੱਚੇ, ਆਇਓ ਜ਼ਰੂਰ, ਠੀਕ ਹੈ?
ਹਾਂ,
ਰਾਜੂ ਲੈ ਕੇ ਘਰੇ ਆਇਓ।
ਠੀਕ ਆ ਭਾਬੀ ਜੀ।
ਹਾਂ ਠੀਕ ਹੈ ਦੀਦੀ, ਜਾਓ, ਕੋਈ ਗੱਲ ਨਹੀਂ।
ਓਕੇ ਮੰਮਾ।
ਚੱਲ ਚੰਗਾ ਭੈਣ ਜੀ, ਮੈਂ ਵੀ ਨਾ ਤੁਹਾਡੇ ਹੱਥ ਲਿਆਵਾਂ ਕੁਛ ਪੀਣ ਨੂੰ, ਗਰਮੀ ਬੜੀ ਬਾਹਰ ਵੇਖ ਕਿਸ ਤਰ੍ਹਾਂ ਮੁੜਕੋ ਮੁੜਕ।
ਮੰਮੀ ਸ਼ਰਬਤ ਹੀ ਬਣਾ ਲਿਆਇਓ ਤੁਸੀਂ, ਕਤੀਰਾ ਗੁੰਦ ਪਾ ਲਿਓ, ਮੰਮੀ ਨੂੰ ਬੜੀ ਪਸੰਦ ਆ।
ਠੀਕ ਠੀਕ ਪੁੱਤ, ਠੀਕ ਆ।
ਠੀਕ ਹੈ। ਹੋਰ ਸੁਣਾਓ ਮੰਮੀ ਜੀ ਤੁਸੀਂ?
ਬਸ ਠੀਕ ਹੈ, ਹੋਰ ਤੂੰ ਸੁਣਾ, ਸਭ ਠੀਕ ਹੈ ਨਾ?
ਮੰਮੀ, ਤੁਹਾਨੂੰ ਮੇਰਾ ਜਨਮ ਦਿਨ ਯਾਦ ਸੀ?
ਬੇਟਾ, ਮੈਂ ਤੈਨੂੰ ਅੱਗੇ ਵੀ ਤੇ ਇਹੋ ਗੱਲ ਕਹਿ ਕੇ ਹਟੀ ਹਾਂ ਕਿ ਮਾਵਾਂ ਨੂੰ ਕਦੀ ਬੱਚਿਆਂ ਦੇ ਜਨਮ ਦਿਨ ਭੁੱਲਦੇ ਆ?
ਮੰਮੀ ਤੁਸੀਂ ਸੂਟ ਬੜਾ ਸੋਹਣਾ ਪਾਇਆ ਹੈ।
ਇਹ ਪਤਾ ਕਿਹੜਾ ਸੂਟ ਆ? ਜਦੋਂ ਪਿਛਲੀ ਵਾਰ ਤੂੰ ਮੇਰੇ ਕੋਲ ਰਹਿਣ ਨਹੀਂ ਸੀ ਗਈ ਤੇ ਤੂੰ ਲੈ ਕੇ ਦੱਸੇ, ਮੰਮੀ ਉਹ ਪ੍ਰਿੰਟ ਤੁਹਾਡੇ ਤੇ ਬੜਾ ਜੱਚਣਾ, ਤੇ ਮੈਂ ਕਿਹਾ ਚੱਲ ਮੈਂ ਤੇਰੇ ਕੋਲ ਚੱਲੀ ਤੇ ਉੱਥੇ ਹੀ ਪਾ ਕੇ ਚੱਲਦੀ ਹਾਂ।
ਹਾਂਜੀ। ਮੰਮੀ ਬੜਾ ਸੋਹਣਾ ਲੱਗਣ ਦਿਆ ਵਾ, ਸੱਚੀ ਬਹੁਤ ਸੋਹਣਾ ਵਾ।
ਜਿੰਨੇ ਲੈ ਕੇ ਦਿੱਤਾ ਤੇ ਉਹ ਆਪ ਘੱਟ ਸੋਹਣੀ। ਹੋਰ ਸੁਣਾ, ਸਭ ਠੀਕ ਹੈ ਨਾ? ਤੇ ਮੇਰੀ ਗੱਲ ਸੁਣ, ਤੂੰ ਕਿੰਨੇ ਦਿਨ ਹੋ ਗਏ ਆਈ ਕਿਉਂ ਨਹੀਂ?
ਹਾਂਜੀ ਹਾਂਜੀ, ਬਹੁਤ ਵਧੀਆ।
ਆਪਣੀ ਸੱਸ ਨੂੰ ਵੀ ਨਾਲ ਲੈ ਕੇ ਆਵੀਂ। ਕੀ ਹੋਇਆ, ਉਧਰ ਕੀ ਵੇਖਣ ਡਈ ਹੈ?
ਹਾਂ ਮੰਮੀ ਜੀ ਪਾਣੀ ਲੈ ਕੇ ਆਏ ਨਾ ਤਾਂ ਵੇਖਣ ਦੀ।
ਅੱਛਾ ਅੱਛਾ,
ਆ ਜਾਓ ਮੰਮੀ ਜੀ, ਹਾਂ ਦੇ ਦਿਓ।
ਆ ਲਓ ਭੈਣ ਜੀ, ਗਰਮੀ ਬੜੀ ਹੈ ਨਾ, ਪੀਓ ਫਿਰ ਤੁਸੀਂ ਗੱਲਾਂ ਬਾਤਾਂ ਕਰੋ ਬਹਿ ਕੇ।
ਹਾਂਜੀ ਹਾਂਜੀ ਭੈਣ ਜੀ। ਭੈਣ ਜੀ ਤੁਸੀਂ ਆਪਣਾ, ਤੁਸੀਂ ਕਿਉਂ ਲੈ ਕੇ?
ਮੈਂ ਪੀ, ਕੋਈ ਗੱਲ ਨਹੀਂ, ਤੁਸੀਂ ਪੀਓ, ਮੈਂ ਵੀ ਪੀ ਲੈਣਾ, ਤੁਸੀਂ ਪੀਓ ਪਹਿਲਾਂ। ਤੁਸੀਂ ਗਰਮੀ ਚ ਆਏ, ਮੈਂ ਤਾਂ ਇੱਥੇ ਬੈਠੀ ਪੱਖੇ ਥੱਲੇ।
ਹਾਂ ਠੀਕ ਹੈ ਭੈਣ ਜੀ, ਹਾਂ ਠੀਕ ਹੈ।
ਮੰਮੀ ਤੁਸੀਂ ਚਾਹ ਧਰ ਦਿਓ, ਮੈਂ ਲੈ ਕੇ ਆਉਣੀ ਚਾਹ ਨਾ ਕੁਝ। ਹਾਂ ਹਾਂਜੀ।
ਸ਼ੰਮੀ, ਇਹ ਕੀ ਤੇਰਾ ਮਤਲਬ ਹੋਇਆ ਕਿ ਉਹ ਜੋ ਬਹਿਣ ਲੱਗੇ ਸੀ ਤੂੰ ਬਹਿਣ ਕਿਉਂ ਦਿੱਤਾ ਜਾ ਕੇ ਮੰਮੀ ਚਾਹ ਧਰੋ?
ਓਹ ਮੰਮੀ, ਜੇ ਉਹ ਇੱਥੇ ਬਹਿ ਜਾਣਗੇ ਤੇ ਮੈਂ ਤੁਹਾਡੇ ਨਾਲ ਕੀ ਗੱਲਬਾਤ ਕਰੂੰਗੀ ਦੱਸੋ? ਤੁਹਾਨੂੰ ਪਤਾ ਨਹੀਂ ਲੱਗਦਾ ਮੈਂ ਮ- ਮਾਵਾਂ ਧੀਆਂ ਆਪਾਂ ਹੈਗੀਆਂ ਵਾ, ਸੌ ਗੱਲਬਾਤ ਕਰਨੀ ਹੁੰਦੀ ਬੰਦੇ ਨੇ, ਤੁਸੀਂ ਉਹਨੂੰ ਨਾਲ ਜੋੜੀ ਰੱਖਣਾ ਵਾ।
ਪਰ ਬੇਟਾ, ਇਹ ਵੀ ਤੇ ਨਹੀਂ ਨਾ ਚੰਗਾ ਲੱਗਦਾ, ਤੂੰ ਉਹਨਾਂ ਦੇ ਘਰ ਵਿੱਚ ਹੀ ਉਹਨਾਂ ਨੂੰ ਕਹਿਣ ਡਈ ਆ ਕਿ ਤੁਸੀਂ ਜਾਓ ਚਾਹ ਧਰੋ। ਤੇਰਾ ਫਰਜ਼ ਬਣਦਾ ਸੀ ਉਹਨਾਂ ਨੂੰ ਮੇਰੇ ਕੋਲ ਬਿਠਾਉਂਦੀ ਤੇ ਤੂੰ ਆਪ ਜਾਂਦੀ ਕੰਮ ਕਰਦੀ। ਮੈਨੂੰ ਇਹ ਤੇਰਾ ਐਟੀਟਿਊਡ ਸਹੀ ਨਹੀਂ ਲੱਗਾ ਹੈਗਾ।
ਮੰਮੀ ਇੱਥੇ ਕੰਮ ਹੀ ਤੇ ਕਰੀਦਾ ਚੌਵੀ ਘੰਟੇ, ਹੋਰ ਇੱਥੇ ਕਰੀਦਾ ਕੀ ਹੈ?
ਬੇਟਾ, ਉਹ ਤੇਰਾ ਫਰਜ਼ ਆ, ਤੇਰੀ ਭਾਬੀ ਨਹੀਂ ਕਰਦੀ?
ਸ਼ੰਮੀ, ਮੈਨੂੰ ਇਹ ਚੀਜ਼ ਚੰਗੀ ਨਹੀਂ ਲੱਗੀ ਬੇਟਾ।
ਉਹ ਛੱਡੋ ਮੰਮੀ, ਮੰਮੀ ਤੁਹਾਨੂੰ ਨਹੀਂ ਪਤਾ ਇਹ ਸਾਰਾ ਟੱਬਰ ਕਿੱਦਾਂ ਦਾ ਵਾ। ਤੁਹਾਨੂੰ ਪਤਾ ਮੰਮੀ?
ਕਿਸ ਤਰ੍ਹਾਂ ਦਾ? ਬਹੁਤ ਵਧੀਆ ਟੱਬਰ ਆ।
ਮੇਰੀ ਤੇ ਗੱਲ ਸੁਣ ਲਓ। ਵੇਖੋ ਆ ਮੰਮੀ, ਅੱਜ ਮੇਰਾ ਜਨਮ ਦਿਨ ਹੈ ਨਾ, ਤੇ ਇਹ ਮੈਨੂੰ ਹਜ਼ਾਰ ਰੁਪਈਆ ਦੇ ਕੇ ਗਏ।
ਓਹੋ। ਹਾਂ,
ਕਹਿੰਦੇ ਮੈਂ ਆਉਂਗਾ ਨਾ, ਆਹ ਹਜ਼ਾਰ ਰੁਪਈਆ ਰੱਖ ਲਾ, ਇਹਦੀ ਕੋਈ ਚੀਜ਼ ਲੈ ਆਵੀਂ ਮੇਰੇ ਨਾਲ ਜਾ ਕੇ। ਦੱਸੋ ਮੰਮੀ, ਇੱਕ ਹਜ਼ਾਰ ਰੁਪਈਏ ਦਾ ਕੀ ਆਉਂਦਾ ਵਾ? ਹੈਂ, ਹਜੇ ਮੇਰਾ ਉਹ ਗੁੱਸਾ ਲੱਥਾ ਨਹੀਂ ਆ ਤੇ ਮੇਰੀ ਸੱਸ ਆ ਗਈ ਭੈੜਾ ਜਿਹਾ ਕਿਸੇ ਨਾ ਕੰਮ ਦਾ ਸੂਟ ਲੈ ਕੇ। ਕਹਿੰਦੀ ਆ ਪੰਜ ਮੰਮੀ ਵੱਧ ਤੋਂ ਵੱਧ ਛੇ ਸੌ ਰੁਪਈਏ ਦਾ ਸੂਟ ਜੇ, ਇਸ ਤੋਂ ਉੱਤੇ ਸੂਟ ਨਹੀਂ ਜੇ। ਆਖੇ ਪੁੱਤ ਆ ਨਾ ਤੇਰੇ ਜਨਮ ਦਿਨ ਤੇ ਨਾ ਮੈਂ ਸੂਟ ਲੈ ਕੇ ਆਈ ਆ, ਮੈਨੂੰ ਨਹੀਂ ਤੇਰਾ ਜਨਮ ਦਿਨ ਭੁੱਲਿਆ, ਮੈਂ ਤੇ ਕਿੰਨੇ ਦਿਨਾਂ ਦੇ ਪੈਸੇ ਜੋੜਨ ਦੀ ਤੇਰੇ ਵਾਸਤੇ ਵੀ ਤੈਨੂੰ ਸੂਟ ਦੇਣਾ ਵਾ। ਮੈਨੂੰ ਮੰਮੀ ਫੇਰ ਗੁੱਸਾ ਚੜ ਗਿਆ ਹੈ, ਉਹ ਸੂਟ ਬੈੱਡ ਤੇ ਸੁੱਟ ਕੇ ਆਈ ਆ। ਤੇ ਬਾਅਦ ਚ ਆ ਗਈ ਨਨਾਣ, ਐ ਆ ਅੰਤਰਾ ਪਰਸ ਲੈ ਆਈ ਆ, ਪਤਾ ਨਹੀਂ ਕਿਹੇ ਚੀਜ਼ ਨਾਲ ਮੈਨੂੰ ਲੱਗਦਾ ਮੁਫਤ ਮਿਲਿਆ ਜੇ ਇਹਨੂੰ, ਪੈਸੇ ਨਹੀਂ ਇਹਨੇ ਖਰਚੇ ਹੈਗੇ। ਆਂਦੀ ਇਹ ਨਾ ਅੱਜ ਨਾ ਬੱਚਿਆਂ ਦੀ ਪੇਰੈਂਟਸ ਮੀਟਿੰਗ ਸੀ ਤੇ ਮੈਂ ਪੇਰੈਂਟਸ ਮੀਟਿੰਗ ਤੇ ਨਹੀਂ ਗਈ ਭਾਬੀ, ਤੇਰੇ ਵਾਸਤੇ ਨਾ ਆਹ ਕਿੱਟ ਲੈ ਕੇ ਆਈ ਆ, ਆ ਤੇਰੇ ਜਨਮ ਦਿਨ ਵਾਸਤੇ, ਮੈਂ ਕਿਹਾ ਤੈਨੂੰ ਚੰਗਾ ਲੱਗੂਗਾ, ਆ ਲੈ ਫੜ ਰੱਖ ਲਾ।
ਤੈਨੂੰ ਦਿੱਤਾ ਤੇ ਹੈ ਨਾ। ਜੇ ਮੰਨ ਲਾ ਨਾ ਦਿੰਦੇ ਫੇਰ? ਮੈਨੂੰ ਇਸ ਗੱਲ ਦਾ ਜਵਾਬ ਦੇ, ਨਾ ਦਿੰਦੇ ਤੇ ਫੇਰ? ਮਤਲਬ ਤੂੰ ਆ ਆਪਣੇ ਜਨਮ ਦਿਨ ਤੇ ਆ ਸਾਰੀਆਂ ਚੀਜ਼ਾਂ ਦੀ ਤੁਲਨਾ ਇਸ ਕਰਕੇ ਕਰਨ ਡਈ ਆ?
ਹਾਏ ਹਾਏ ਮੰਮੀ, ਤੁਹਾਨੂੰ ਪਤਾ ਤੇ ਹੈ ਵਾ ਜਦੋਂ ਉੱਥੇ ਮੇਰਾ ਜਨਮ ਦਿਨ ਹੁੰਦਾ ਸੀ ਤੇ ਮੈਨੂੰ ਕਿੱਡੇ ਕਿੱਡੇ ਵੱਡੇ ਗਿਫਟ ਦਿੰਦੇ ਸੀ ਤੁਸੀਂ ਸਾਰੇ, ਭਰਾ ਭਾਬੀ ਕਿੰਨੇ ਵੱਡੇ ਗਿਫਟ ਦਿੰਦੇ ਸੀ, ਤੁਸੀਂ ਤੇ ਪਾਪਾ ਕਿੰਨੇ ਕਿੰਨੇ ਵੱਡੇ ਗਿਫਟ ਦਿੰਦੇ ਸੀ। ਆਹ ਮੇਰੇ ਵਾਸਤੇ ਕੀ ਚੀਜ਼ਾਂ ਵਾ ਮੰਮੀ? ਆਹ ਕੁਛ ਦੇਣਾ ਇਹਨਾਂ ਨੇ ਮੈਨੂੰ ਜਨਮ ਦਿਨ ਤੇ? ਕੋਈ ਚੱਜ ਦੀ ਚੀਜ਼ ਲੈ ਕੇ ਦੇਣ।
ਸ਼ੰਮੀ, ਮੇਰੀ ਗੱਲ ਸੁਣ, ਉਹ ਤੂੰ ਕੁਵਾਰੀ ਸੀ ਉਦੋਂ, ਉਹ ਆਪਣੇ ਹਿਸਾਬ ਨਾਲ ਪਾ ਦਿੰਦੇ ਸੀ। ਇੱਥੇ ਤੂੰ ਵਿਆਹੀ ਆ, ਇੱਥੇ ਤੂੰ ਆਪਣੇ ਸਹੁਰੇ ਦੇ ਹਿਸਾਬ ਨਾਲ ਢਲਣਾ ਹੈਗਾ। ਜੇ ਨਾ ਗਿਫਟ ਦਿੰਦੇ, ਮੰਨ ਲਾ ਤੇਰੀ ਸੱਸ ਵੀ ਨਾ ਦਿੰਦੀ, ਤੇਰੀ ਨਨਾਣ ਵੀ ਨਾ ਦਿੰਦੀ, ਤੇ ਜੇ ਤੈਨੂੰ ਰਾਣਾ ਕੱਲਾ ਗਿਫਟ ਦਿੰਦਾ ਤੇ ਫੇਰ ਫੇਰ ਤੂੰ ਕਹਿ ਦੇਣਾ ਸੀ ਕਿ ਮੇਰੀ ਸੱਸ ਨੇ ਨਹੀਂ ਦਿੱਤਾ, ਮੇਰੀ ਨਨਾਣ ਨੇ ਨਹੀਂ ਦਿੱਤਾ। ਪੁੱਤ, ਜਿੰਨਾ ਚਿਰ ਬੰਦਾ ਕੁਵਾਰਾ ਹੁੰਦਾ ਨਾ, ਉਹ ਪੇਕਿਆਂ ਦੀਆਂ ਬਾਰਾਂ ਦੇ ਹਿਸਾਬ ਨਾਲ ਚੱਲਦਾ, ਤੇ ਜਦੋਂ ਵਿਆਹ ਜਾਂਦਾ ਉਦੋਂ ਸਹੁਰਿਆਂ ਦੀ ਬਾਰਾਂ ਦੇ ਹਿਸਾਬ ਨਾਲ ਚੱਲਦਾ।
ਕੀ ਮਤਲਬ ਮੰਮੀ ਤੁਹਾਡਾ?
ਮਤਲਬ ਮੇਰਾ ਇਹ ਆ ਕਿ ਜੋ ਤੇਰੇ ਸਹੁਰੇ ਕਰਨ ਡੇ, ਜਿਸ ਤਰ੍ਹਾਂ ਜਨਮ ਦਿਨ ਮਨਾਉਣ ਡੇ, ਜਿਸ ਤਰ੍ਹਾਂ ਗਿਫਟ ਦੇਣ ਡੇ, ਚੰਗਾ ਦੇਣ ਡੇ, ਮਾੜਾ ਦੇਣ ਡੇ ਆ, ਉਹਨੂੰ ਨਾ ਸਿਰ ਮੱਥੇ ਲਾਇਆ ਕਰ। ਅੱਜ ਤੇਰੀ ਨਨਾਣ ਭਾਵੇਂ ਫ੍ਰੀ ਦਾ ਹੀ ਪਰਸ ਤੈਨੂੰ ਦੇ ਗਈ ਹੈ, ਜੇ ਨਾ ਦਿੰਦੀ ਤੇ ਫਿਰ ਤੂੰ ਪਤਾ ਕੀ ਕਹਿਣਾ ਸੀ? ਲੈ ਭਾਵੇਂ ਪੰਜ ਰੁਪਏ ਚੀਜ਼ ਦੇ ਦਿੰਦੀ, ਮੇਰੀ ਨਨਾਣ ਦੇ ਕੇ ਤੇ ਜਾਂਦੀ, ਲੈ ਸੱਸ ਮੇਰੇ ਨੇ ਸੂਟ ਦਿੱਤਾ, ਭਾਵੇਂ ਅੰਦਰੋਂ ਕੱਢ ਕੇ ਸੂਟ ਦੇ ਦਿੰਦੀ। ਫਿਰ ਤੂੰ ਇਹ ਗੱਲਾਂ ਕਰਨੀਆਂ ਸੀ। ਜਿੰਨਾ ਕੋਈ ਕਰਦਾ ਨਾ, ਬਹੁਤ ਵਧੀਆ ਕਰਦਾ। ਸਗੋਂ ਇਸ ਚੀਜ਼ ਦਾ ਧੰਨਵਾਦ ਕਰਨਾ ਚਾਹੀਦਾ, ਹੇ ਮਾਲਕਾ, ਕਿ ਤੂੰ ਮਤਲਬ ਮੈਨੂੰ ਇਸ ਤਰ੍ਹਾਂ ਦਾ ਪਰਿਵਾਰ ਦਿੱਤਾ ਜਿਹੜੇ ਮੈਨੂੰ ਪੇਕਿਆਂ ਵਾਂਗੂ ਪਿਆਰ ਕਰਨ ਡਏ ਨੇ।
ਬੋਲ।
ਕੀ ਮਤਲਬ ਮੰਮੀ ਤੁਹਾਡਾ, ਇਹਦੇ 'ਚ ਮੈਂ ਗਲਤ ਆ?
ਹਾਂ ਪੁੱਤ, ਤੂੰ ਗਲਤ ਹੈਗੀ ਆ। ਮੇਰੀ ਇੱਕ ਗੱਲ ਸੁਣ ਧੀਏ, ਜੇ ਤੇਰੀ ਤੈਨੂੰ ਸੱਸ ਨਾ ਗਿਫਟ ਦਿੰਦੀ ਤੇ ਫਿਰ ਕੀ ਕਰਨਾ ਸੀ ਤੂੰ? ਸੱਸ ਦਾ ਸਿਰ ਪਾੜ ਦੇਣਾ ਸੀ?
ਨਹੀਂ ਮੰਮੀ, ਮੈਨੂੰ ਹੋਰ ਵੀ ਬੁਰਾ ਲੱਗਣਾ ਸੀ।
ਲੱਗਣਾ ਸੀ ਨਾ। ਤੇ ਹੁਣ ਜੇ ਤੈਨੂੰ ਉਹਨੇ ਦੇ ਦਿੱਤਾ ਤੇ ਤੈਨੂੰ ਸਗੋਂ ਉਹਨੂੰ ਕੁੱਟ ਕੇ ਜੱਫੀ ਪਾ ਕੇ ਉਹਨੂੰ ਪਿਆਰ ਨਾਲ ਕਹਿਣਾ ਸੀ, ਮੰਮੀ ਅੱਜ ਦੇ ਦਿਨ ਤਾਂ ਤੁਸੀਂ ਮੈਨੂੰ ਮਾਂ ਦੀ ਕਮੀ ਮਹਿਸੂਸ ਨਹੀਂ ਹੋਣ ਦਿੱਤੀ, ਤੁਸੀਂ ਤਾਂ ਬਿਲਕੁਲ ਮੈਨੂੰ ਉਸ ਤਰ੍ਹਾਂ ਹੀ ਕੀਤਾ ਜਿਸ ਤਰ੍ਹਾਂ ਮੇਰੀ ਮੰਮੀ ਮੈਨੂੰ ਗਿਫਟ ਦਿੰਦੀ ਸੀ। ਜੇ ਤੇਰੀ ਨਨਾਣ ਤੇਰੇ ਵਾਸਤੇ ਭਾਵੇਂ ਛੋਟਾ ਹੀ ਗਿਫਟ ਲੈ ਕੇ ਆਈ ਸੀ, ਤੈਨੂੰ ਇਹ ਕਹਿਣਾ ਚਾਹੀਦਾ ਸੀ ਕਿ ਦੀਦੀ ਤੁਹਾਡਾ ਧੰਨਵਾਦ ਕਿ ਤੁਸੀਂ ਮੈਨੂੰ ਭੈਣ ਦੀ ਕਮੀ ਮਹਿਸੂਸ ਨਹੀਂ ਹੋਣ ਦਿੱਤੀ। ਤੇ ਜੇ ਤੈਨੂੰ ਰਾਣੇ ਨੇ ਗਿਫਟ ਦਿੱਤਾ ਸੀ ਤੇ ਉਹਦਾ ਵੀ ਤੈਨੂੰ ਧੰਨਵਾਦ ਕਰਨਾ ਚਾਹੀਦਾ ਸੀ ਕਿ ਪਰਮਾਤਮਾ ਦਾ ਸ਼ੁਕਰ ਆ ਕਿ ਮੈਨੂੰ ਇਸ ਤਰ੍ਹਾਂ ਦਾ ਜੀਵਨ ਸਾਥੀ ਮਿਲਿਆ, ਜਿੱਦਾਂ ਮੈਨੇ ਪੇਕਿਆਂ ਤੇ ਮੇਰੇ ਜਨਮ ਦਿਨ ਮਨਾਉਂਦੇ ਮਨਾਉਂਦੇ ਸੀ, ਤੁਸੀਂ ਵੀ ਮੇਰਾ ਜਨਮ ਦਿਨ ਮਨਾਇਆ। ਵੇਖ, ਉਹ ਵੀ ਤੇ ਕੁੜੀਆਂ ਹੋਣਗੀਆਂ ਨਾ ਪੁੱਤ, ਜਿਨ੍ਹਾਂ ਦੇ ਘਰ ਵਿੱਚ ਰੀਤੀ ਰਿਵਾਜ ਚੱਲਦੇ ਹੀ ਨਹੀਂ ਹੋਣਗੇ। ਉਹ ਪਤਾ ਕੀ ਕਹਿੰਦੇ ਆ? ਆ ਪਿੱਛੇ ਜੋ ਕਰ ਰਹੀ ਕਰ ਰਹੀ ਆ, ਆ ਖਬਰਦਾਰ ਤੇ ਸਾਡੇ ਘਰ 'ਚ ਨਵੀਂ ਰੀਤ ਚਲਾਈ। ਉਹਨਾਂ ਕੁੜੀਆਂ ਤੇ ਪੁੱਛ ਕੇ ਵੇਖ, ਤੈਨੂੰ ਤਾਂ ਸਗੋਂ ਪੁੱਤ ਉਹਨਾਂ ਦਾ ਧੰਨਵਾਦ ਕਰਨਾ ਚਾਹੀਦਾ।
ਸਹੀ ਗੱਲ ਹੈ ਮੰਮੀ, ਉਹ ਤੇ ਵਿਚਾਰੇ ਖੁਸ਼ੀ 'ਚ ਉੱਡੇ ਹੀ ਫਿਰਨ ਡੇ ਸੀ ਸਵੇਰ ਦੇ, ਭਾਵੇਂ ਉਹਨਾਂ ਨੇ ਸਸਤਾ ਦਿੱਤਾ ਤੇ ਭਾਵੇਂ ਮਹਿੰਗਾ ਦਿੱਤਾ, ਪਰ ਦਿੱਤਾ ਤੇ ਹੈ ਨਾ ਚਾਅ ਨਾਲ।
ਤੇ ਗਿਫਟ ਦਾ ਕੋਈ ਮੁੱਲ ਵੀ ਨਹੀਂ। ਠੀਕ ਹੈ, ਹੁਣ ਤੇਰੀ ਮੰਮੀ ਚਾਹ ਬਣਾਉਣ ਡਈ ਆ ਤੇ ਆ ਲੈ ਫੜ, ਮੈਂ ਜਿਹੜੇ ਕੰਮ ਆਈ ਆ। ਹੁਣ ਵੇਖ ਲੈ, ਮੈਂ ਤੇ ਨਹੀਂ ਵੱਡੇ ਗਿਫਟ ਦੇਣ ਡਈ, ਜੋ ਦੇਣਾ ਉਹ ਦੇ ਕੇ ਚੱਲੀ। ਆ ਲੈ ਫੜ। ਤੇ ਮੇਰੀ ਧੀਏ,
ਮੰਮੀ ਥੋੜੇ ਦੇ ਦਿਓ ਤੁਸੀਂ, ਪੰਜ ਸੌ ਰੁਪਇਆ ਬਹੁਤ ਆ।
ਨਹੀਂ ਪੁੱਤ, ਹੁਣ ਮੈਂ ਤੈਨੂੰ ਜਿਹੜੀ ਗੱਲ ਕਹਿ ਕੇ ਚੱਲੀ ਨਾ, ਉਸ ਗੱਲ ਤੇ ਅਮਲ ਕਰੀ, ਠੀਕ ਹੈ ਪੁੱਤ? ਮੇਰੀ ਸਿਆਣੀ ਤੇ ਸਮਝਦਾਰ ਧੀ, ਠੀਕ ਹੈ?
ਮੰਮੀ, ਜੇ ਹਰ ਮਾਂ ਤੁਹਾਡੇ ਵਾਂਗੂ ਕੁੜੀ ਨੂੰ ਸਹੁਰੇ ਘਰ ਜਾ ਕੇ ਆਹ ਚੀਜ਼ਾਂ ਸਮਝਾਵੇ ਤੇ ਕੁੜੀਆਂ ਦੇ ਮਨ 'ਚ ਕਦੀ ਵੀ ਨਾ ਆਵੇ ਕਿ ਸਾਡੇ ਸਹੁਰੇ ਵਾਲੇ ਸਾਡੇ ਨਾਲ ਪਿਆਰ ਨਹੀਂ ਕਰਦੇ, ਉਹ ਹਰ ਚੀਜ਼ 'ਚ ਅੰਡਰਸਟੈਂਡ ਕਰਨ।
ਬਸ ਪੁੱਤ, ਇਹ ਤਦ ਹੀ ਤੈਨੂੰ ਐ ਮਨਾ ਕਰਤਾ, ਇਹ ਗੱਲ ਨੂੰ ਇੱਥੇ ਹੀ ਖਤਮ ਕਰ ਦੇ, ਗੱਲ ਨੂੰ ਵਧਾਵਾ ਨਾ ਦੇ। ਤੂੰ ਅੱਜ ਇਹਨਾਂ ਨਾ ਕੀਤੀ, ਅਗਲੇ ਜਨਮ ਦੇ ਤੇ ਫਿਰ ਤੇਰਾ ਹੋਰ ਰਵੱਈਆ ਹੋਰ ਤਰ੍ਹਾਂ ਹੋ ਜਾਏਗਾ। ਅੱਜ ਤੋਂ ਹੀ ਉਹਨਾਂ ਨਾਲ ਪਿਆਰ ਨਾਲ ਰਹਿ, ਠੀਕ ਹੈ? ਤੇ ਤਿਆਰੀ ਕਰ। ਤੇ ਰਣਜੀਤ ਦਾ ਫੋਨ ਮੈਨੂੰ ਸਵੇਰੇ ਆਇਆ ਸੀ ਕਿ ਮੰਮੀ ਜੀ ਸਾਰੀ ਫੈਮਿਲੀ ਲੈ ਕੇ ਰਾਤੀ ਹੋਟਲ 'ਚ ਪਹੁੰਚ ਜਾਇਓ, ਠੀਕ ਹੈ?
ਸੱਚੀ ਮੰਮੀ?
ਹਾਂ ਬੇਟਾ।
ਮੈਨੂੰ ਤੇ ਕਹਿੰਦੇ ਸੀ ਅਸੀਂ ਦੋਨੇ ਚੱਲਾਂਗੇ।
ਨਹੀਂ ਬੇਟਾ, ਮੈਨੂੰ ਰਸਤੇ 'ਚ ਆਂਦੀ ਸੀ, ਉਦੋਂ ਹੀ ਫੋਨ ਆ ਗਿਆ ਸੀ।
ਅੱਛਾ, ਉਹਨਾਂ ਨੇ ਐਡੀ ਵੱਡੀ ਪਲਾਨਿੰਗ ਕੀਤੀ ਆ ਤੇ ਮੈਨੂੰ ਕੁਝ ਦੱਸਿਆ ਵੀ ਨਹੀਂ।
ਹਾਂ। ਹਾਂ ਬੇਟਾ।
ਮੰਮੀ ਸਰਪ੍ਰਾਈਜ਼ ਦੇਣਾ ਚਾਹੁੰਦੇ ਹੋਣੇ ਆ ਫਿਰ। ਤੇ ਮੈਂ ਇੱਥੇ ਟੈਨਸ਼ਨ 'ਚ ਸਵੇਰ ਦੀ ਤੇ ਗੁੱਸੇ 'ਚ ਉਹਨਾਂ ਦੇ ਮਗਰ ਚੜੀ ਹੋਈ ਆ।
ਹਾਂ ਪੁੱਤਰ।